ਆ ਲੋ।
ਕਿੰਨਾ ਸਮਾਨ, ਕਿੰਨਾ ਤੇਰੇ ਕਿੰਨਾ ਗ੍ਰਾਮ ਚਿੱਟਾ ਇਹ?
ਆ ਲੋ। ਗ੍ਰਾਮ ਚਿੱਟਾ ਹਜੇ ਇਹ ਸਾਨੂੰ ਫੋਨ ਤੇ ਪਤਾ ਕੀ ਬੋਲਦਾ, ਕਹਿੰਦਾ ਬਈ ਅਸੀਂ ਨਾ ਜੋਖੀ ਜਾਂਦੇ ਆ, ਸਮਾਨ ਜੋਖੀ ਜਾਂਦੇ ਆ। ਜਿਹੜਾ ਬੰਦਾ ਘਰੇ ਆਇਆ, ਕਹਿੰਦਾ ਮੈਂ ਸਮਾਨ ਜੋਖੀ ਜਾਂਦਾ, ਉਹਦੇ ਕੋਲ ਕਿੰਨਾ ਸਮਾਨ ਉਹਦੇ?
ਹਾਂ, ਇਹ ਫੋਨ ਤੇ ਕਿਹਾ, ਮੈਂ ਕਹਿੰਦਾ ਸਰਕਾਰ ਨੂੰ ਲਾਹਨਤ ਹੈ। ਅੱਜ ਮੈਂ ਸੋਚਦਾ ਯਾਰ ਪ੍ਰਸ਼ਾਸਨ ਨੇ
ਇਹਦੇ ਫੋਨ ਤੇ ਫੋਨ ਆਈ ਜਾਂਦਾ।
ਪਹਿਲੀ ਗੱਲ ਤਾਂ ਯਾਰ ਇਹ ਹੈ, ਪਹਿਲੀ ਗੱਲ ਪਿੰਡ ਲੌਂਗੋਵਾਲ ਤੜਕੇ ਅਸੀਂ ਤਿੰਨ ਬੰਦੇ ਟ੍ਰਿਪ ਨਾਲ ਬੈਠੇ ਆ, ਦੋ ਨੂੰ ਤਾਂ ਪਤਾ ਲੱਗ ਗਿਆ, ਤੀਜਾ ਬੰਦਾ ਬੋਲਦਾ ਕਿੰਨਾ ਬਾਈ ਜੋਖੀ ਜਾਂਦਾ।
ਜੋਕੀ।
ਜਿਹੜਾ ਬੰਦਾ ਜੋਖੀ ਜਾਂਦਾ, ਉਹਦੇ ਕੋਲ ਕਿੰਨਾ ਸਮਾਨ ਹੋਊ? ਪਹਿਲੀ ਗੱਲ ਲੌਂਗੋਵਾਲ ਅਸੀਂ ਕੱਲ ਆਇਆ, ਕੋਈ ਨਹੀਂ ਹਟਿਆ। ਪ੍ਰਸ਼ਾਸਨ ਦਾ ਧੰਨਵਾਦ, ਅੱਜ ਰੇਡ ਮਾਰੀ ਆ ਪ੍ਰਸ਼ਾਸਨ ਨੇ।
ਮਾਰੀ ਅੱਜ ਕਮਾਂਡੋ ਵੀ ਆਈ ਆ।
ਕਮਾਂਡੋ ਵੀ, ਬਹੁਤ ਬਹੁਤ ਧੰਨਵਾਦ, ਸਾਡਾ ਸਾਥ ਦਿੱਤਾ।
ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਇਹੋ ਜਿਹੇ ਡਰਦੇ ਨਹੀਂ ਹੁੰਦੇ ਆ ਮੋਟਰਸਾਈਕਲ ਤੇ।
ਬਣ ਕੇ ਯਾਰ, ਬਾਈ ਬਣ ਕੇ ਪੈਰੀ ਹੱਥ ਲਾ।
ਤੇ ਆ ਲੋ।
ਕਿੰਨਾ ਸਮਾਨ, ਕਿੰਨਾ ਕਿੰਨਾ ਗ੍ਰਾਮ ਚਿੱਟਾ ਇਹ?
ਆ ਲੋ। ਗ੍ਰਾਮ ਚਿੱਟਾ ਹਜੇ ਇਹ ਸਾਨੂੰ ਫੋਨ ਤੇ ਪਤਾ ਕੀ ਬੋਲਦਾ, ਕਹਿੰਦਾ ਬਈ ਅਸੀਂ ਨਾ ਜੋਖੀ ਜਾਂਦੇ ਆ, ਸਮਾਨ ਜੋਖੀ ਜਾਂਦੇ ਆ। ਜਿਹੜਾ ਬੰਦਾ ਸਮਾਨ ਘਰੇ ਆਇਆ, ਕਹਿੰਦਾ ਮੈਂ ਸਮਾਨ ਜੋਖੀ ਜਾਂਦਾ, ਉਹਦੇ ਕੋਲ ਕਿੰਨਾ ਸਮਾਨ ਉਹਦੇ?
ਹਾਂ, ਇਹ ਫੋਨ ਤੇ ਕਿਹਾ, ਮੈਂ ਕਹਿੰਦਾ ਸਰਕਾਰ ਨੂੰ ਲਾਹਨਤ ਹੈ। ਅੱਜ ਮੈਂ ਸੋਚਦਾ ਯਾਰ ਪ੍ਰਸ਼ਾਸਨ ਨੇ
ਇਹਦੇ ਫੋਨ ਤੇ ਫੋਨ ਆਈ ਜਾਂਦਾ।
ਪ੍ਰਸ਼ਾਸਨ ਨੇ ਅੱਜ ਕਾਰਵਾਈ ਕੀਤੀ ਆ, ਮੰਨਦੇ ਆ, ਧੰਨਵਾਦ ਆ।
ਧੰਨਵਾਦ ਆ।
ਇੱਥੇ ਸਾਰੀ ਸਫਾਈ ਕਰੀ ਆ ਕਮਾਂਡੋ ਨੇ, ਕਮਾਂਡੋ ਆਈ ਆ ਹਨਾ, ਉਹਨਾਂ ਦਾ ਧੰਨਵਾਦ ਆ, ਪਰ ਸਰਕਾਰ ਕਦੋਂ ਜਾਗੂਗੀ?
ਡੀਐਸਪੀ ਸਾਹਿਬ ਵੀ ਆਏ ਸੀ।
ਹਾਂ, ਪਰ ਇਹ ਸਾਡੀ ਵੀਡੀਓ ਤੋਂ ਬਾਅਦ ਹੀ ਕਿਉਂ ਜਾਗੇ? ਪਹਿਲਾਂ ਕਿਉਂ ਨਹੀਂ ਰੇਡਾਂ ਹੋਈਆਂ? ਕਿਉਂਕਿ ਪਹਿਲਾਂ ਜਵਾਕਾਂ ਨੇ ਬਹੁਤ ਚੁੱਪ ਕਰੇ। ਅੱਜ ਸਾਡੀ ਵੀਡੀਓ ਪਾਈ ਦਾ ਮਕਸਦ ਵੀ ਪੂਰਾ ਹੋਇਆ। ਲੋਕ ਕਹਿੰਦੇ ਨੇ ਵੀਡੀਓ ਪਾ ਕੇ ਕਰ ਦੇਣਗੇ। ਅੱਜ ਜਵਾਕਾਂ ਨੂੰ ਪੁੱਛੋ ਲੌਂਗੋਵਾਲ ਨੂੰ ਜਾ ਕੇ ਵੀ ਤੁਹਾਡੇ ਜਵਾਕ ਕਿਵੇਂ ਅੱਜ ਮੌਜ ਨਾਲ ਖੇਡ ਕੇ ਆਏ ਸਕੂਲ ਚ, ਉਹਨਾਂ ਦੇ ਜਵਾਕਾਂ ਨੂੰ, ਉਹਦੇ ਮਾਂ-ਬਾਪ ਨੂੰ ਪੁੱਛੋ।
ਸਾਡਾ ਮਨ ਖੁਸ਼ ਹੋ ਗਿਆ।
ਤਿੰਨ ਮੁੰਡੇ ਚਿੱਟੇ ਨਾਲ ਮਰੇ ਤੇ ਉਹਨਾਂ ਦਾ ਜ਼ਿੰਮੇਵਾਰ ਹਾਲੇ ਤੱਕ ਦੱਸੋ ਕੌਣ ਬਣਾਇਆ? ਕਿਸੇ ਤੇ ਕੋਈ ਪਰਚਾ ਨਹੀਂ ਹੋਇਆ। ਭਰਾਵੋ, ਇਹ ਤੁਹਾਡੇ ਜਵਾਕਾਂ ਨੂੰ ਮਾਰਨੀ ਸਾਜ਼ਿਸ਼ਾਂ ਨੇ, ਪਰ ਜਿੰਨਾ ਚਿਰ ਜਾਨ 'ਚ ਜਾਨ ਆ, ਸਾਹ 'ਚ ਸਾਹ ਨੇ, ਇਹ ਲੜਾਈ ਲੜਦੇ ਰਹਾਂਗੇ।
ਬੰਦੇ ਸਾਡੇ ਦੇ ਅੱਜ ਟ੍ਰਿਪ ਲਵਾਉਂਦੇ ਸੀ ਆਰੇ ਕੋਲੇ। ਅਸੀਂ ਸਿਗਨੇਚਰ ਮੰਗਾਏ ਦੋ ਡੱਬੇ, ਪਹਿਲਾਂ ਕਹਿੰਦਾ ਮੈਂ 1700 ਨੂੰ ਦਊਂਗਾ, 1800 ਨੂੰ। ਮੈਂ ਭਾਈ 2000 ਨੂੰ ਦੇ ਨੂੰ ਲੈ ਕੇ ਆ। ਉਹਨੂੰ ਸਾਡਾ ਮੂੰਹ ਦਿਖ ਗਿਆ ਸੀ ਰਾਤ, ਮੈਂ ਇਕੱਠੇ ਬੈਠੇ ਸੀ ਗੱਡੀ 'ਚ, ਅਸੀਂ ਮੂੰਹ ਲੁਕਾਉਣ ਲੱਗੇ, ਉਹਨੂੰ ਪਤਾ ਲੱਗ ਗਿਆ, ਉਹਦੀ ਭਜਾ ਕੇ ਲੈ ਗਿਆ। ਇਹ ਬੰਦਾ ਬੋਲਦਾ, ਮੈਂ ਕਿੱਥੇ ਆ ਗਿਆ? ਕਹਿੰਦਾ ਬਾਈ ਮੈਂ ਬੱਸ ਸਮਾਨ ਜੋਖੀ ਜਾਂਦਾ। ਮੈਂ ਕਿਹਾ ਚੱਲ ਠੀਕ ਹੈ, ਲਿਆ ਛੇਤੀ। ਬੰਦਾ ਕਹਿੰਦਾ 5 ਮਿੰਟ ਹੀ ਖੜ ਜਾ। ਮੈਂ ਠੀਕ ਹੈ। ਅਸੀਂ ਖੜੇ ਰਹੇ, ਖੜੇ ਰਹੇ। ਹੁਣ ਇਹ ਬੰਦੇ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਸਾਡਾ ਆਹ ਕੰਮ ਵੀ ਕਰਤਾ ਤੇ ਇਹ ਬੰਦਾ ਨੂੰ ਐ ਪੁੱਛੋ ਤੁਹਾਡੇ ਘਰੇ ਕਿੰਨਾ ਸਮਾਨ ਪਿਆ, ਸਾਰਾ ਬਰਾਮਦ ਕੀਤਾ ਜਾਵੇ। ਸਾਡੀ ਆਹੀ ਅਪੀਲ ਹੈ ਕਿ ਬੰਦੇ ਤੋਂ ਸਮਾਨ ਆਏ ਪੁੱਛਿਆ ਜਾਵੇ, ਇਹ ਲਿਆਉਂਦੇ ਕਿੱਥੋਂ ਨੇ, ਇਹਨਾਂ ਨੂੰ ਕੀ ਮਿਲਦਾ?
ਬਾਕੀ ਪ੍ਰਸ਼ਾਸਨ ਨੂੰ ਐ ਕਹਿੰਦੇ ਆ, ਬੰਦੇ ਸਾਨੂੰ ਲੱਭ ਕੇ ਅਸੀਂ ਦੇਵਾਂਗੇ।
ਇਹਨਾਂ ਨੂੰ ਐ ਪੁੱਛਣਾ ਵੀ ਆਪਣਾ ਇਹਨਾਂ ਨੂੰ ਤਨਖਾਹ ਮਿਲਦੀ ਆ ਜਾਂ ਇਹਨਾਂ ਨੂੰ ਕਮਿਸ਼ਨ ਮਿਲਦਾ ਜਾਂ ਕਿਹਦਾ ਸਮਾਨ ਵੇਚਦੇ ਆ, ਸਾਨੂੰ ਮੇਨ ਬੰਦੇ ਦਾ ਨਾਂ ਦੱਸਿਆ ਜਾਵੇ। ਅਸੀਂ ਬਹੁਤ ਟਾਈਮ ਬਾਈ 100 ਲੱਗੇ ਰੋਜ਼ ਦੇ ਬੋਲ ਬੈਠੇ ਬਣੇ ਯਾਰ।
ਉਮਰ ਦੇਖ ਬਾਈ।
ਆਹ ਦੀ ਉਮਰ ਦੇਖ ਲਓ।
ਆਹ ਦੇਖ ਲਓ, ਆ ਲੈ ਆ ਲੈ।
ਆ ਲੋਕ ਕਹਿੰਦੇ ਵੀ ਚਿੱਟਾ ਫੜਦੇ, ਚਿੱਟਾ ਗ੍ਰਾਮ ਚਿੱਟਾ ਇਹ ਘੱਟ ਤੋਂ ਘੱਟ, ਇਹ ਐਡਾ ਗ੍ਰਾਮ ਚਿੱਟਾ ਇਹ, ਠੀਕ ਆ।
ਐਡੇ ਐਡੇ ਕੁ ਜਵਾਕ ਚਿੱਟਾ ਵੇਚੀ ਜਾਂਦੇ ਨੇ ਲੌਂਗੋਵਾਲ ਦੇ ਵਿੱਚ।
ਇਹ ਜਿਹੜੇ ਜਵਾਕ ਵੇਚੀ ਜਾਂਦਾ, ਪਤਾ ਹੀ ਨਹੀਂ ਵੀ ਕੌਣ ਕੌਣ ਵੇਚ ਰਿਹਾ, ਪਤਾ ਹੀ ਨਹੀਂ ਲੱਗਦਾ ਕੋਈ, ਜਿਹਨੂੰ ਪੁੱਛ ਲਓ। ਲੋਕ ਪਤਾ ਕੀ ਕਹਿੰਦੇ ਆ ਕੇ, ਕੀ ਕਹਿੰਦੇ ਨੇ ਵੀ ਆ ਸਾਡੇ ਮੁੰਡੇ ਖੜੇ ਇੱਥੇ, ਕਹਿੰਦੇ ਬਾਈ ਕਿੰਨਾ ਚਿੱਟਾ ਚਾਹੀਦਾ, ਕਹਿੰਦੇ ਦੱਸੋ ਲਿਆ ਕੇ ਦੀਏ। ਇੱਥੇ ਦਾ ਭਰਾਵੋ ਇਹ ਹਾਲ ਹੈ, ਪਤਾ ਹੀ ਨਹੀਂ ਲੱਗਦਾ, ਮੁੰਡਿਆਂ ਦੀਆਂ ਲੱਤਾਂ ਗਲੀਆਂ ਪਈਆਂ ਨੇ। ਕੀ ਯਾਰ ਮੈਂ ਦਿਖਾਉਣਾ ਆਜੋ, ਕਿਹੜਾ ਭੈਣ ਚੋ ਕਹਿੰਦਾ ਨਾ ਇੱਥੇ ਕਮੈਂਟਾਂ 'ਚ ਵੀ ਇਹ ਆ ਕਰਦੇ ਆ, ਮੈਂ ਦਿਖਾਉਣਾ ਸਾਡੀ ਜਵਾਨੀ ਕਿਵੇਂ ਮਰ ਰਹੀ ਆ।
ਕੱਲੇ ਕਮੈਂਟਾਂ 'ਚ ਬੋਲਣ ਵਾਲੇ ਤਾਂ ਸਾਡੇ ਵਾਂਗੂ ਰਾਤਾਂ ਨੂੰ ਦੁਪਹਿਰੇ ਫਿਰ ਕੇ ਦੇਖੋ, ਫੇਰ ਪਤਾ ਲੱਗੂ।
ਕੁੱਤੇ ਮੈਂ ਦੁਪਹਿਰਾ 2 ਵਜੇ ਉੱਥੇ ਸੀ, ਰਾਤ ਨੂੰ ਹੁਣ ਇੱਥੇ ਖੜੇ ਆ 9-10 ਵੱਜ ਗਏ।
ਰੋਟੀ ਪਾਣੀ ਸਾਨੂੰ ਕੋਈ ਫਿਕਰ ਨਹੀਂ, ਸਾਨੂੰ ਇਹ ਕਿ ਜਵਾਕ ਪਲ ਜਾਣ, ਕਿਸੇ ਦਾ ਜਵਾਕ ਹੋ ਜੇ, ਭੈਣ ਚੋ ਕਿਸੇ ਦਾ ਜਵਾਕ ਨਹੀਂ ਹੁੰਦਾ।
ਤੇ ਮੇਰੀ ਗੱਲ ਸੁਣੋ, ਸਾਡੀ ਘਰ ਦੀ ਸੋਚ ਨਹੀਂ। ਹਾਂ, ਪਰ ਮੈਂ ਕਹਿਣਾ ਓਏ ਚੈਲੰਜ ਆ ਇੱਕ ਠੋਕ ਕੇ, ਜੇ ਕੁੱਤੀ ਦੇ ਪੁੱਤੋ ਆ ਜਾਓ, ਤੁਹਾਨੂੰ ਲੱਤਾਂ ਗਲੀਆਂ ਦਿਖਾਵਾਂ ਜਵਾਕਾਂ ਦੀਆਂ, ਜਿਹੜੇ ਕਮੈਂਟ ਕਰਕੇ ਕਹਿੰਦੇ ਨੇ ਸਾਡੇ ਜਵਾਕਾਂ ਦੀ, ਮੈਂ ਦਿਖਾਉਣਾ ਆ ਜਾਓ।
ਕੋਈ ਕਹਿੰਦਾ ਇਹ ਪਹਿਲਾਂ ਕਰਦੇ ਸੀ ਤਾਂ ਤੁਹਾਡੇ ਮਗਰ ਲਾ, ਅਸੀਂ ਕਰਦੇ ਸੀ ਜਾਂ ਤੁਹਾਡੇ ਮਗਰ ਹੀ ਚੱਲਦੇ ਆ।
ਹਾਂ,
ਅੱਜ ਅਸੀਂ ਦੇਖ ਕੇ ਫਿਰ ਵੀ ਸੁਰਤ ਦਾ ਬੈਠਾ, ਤੁਸੀਂ ਵੀਡੀਓ ਦੇਖ ਕੇ ਪ੍ਰਸ਼ਾਸਨ ਨੂੰ ਦੇਖ ਕੇ ਫਿਰ ਵੀ ਨਹੀਂ ਹਟਦੇ ਯਾਰ।
ਤੁਸੀਂ ਯਾਰ ਸਾਥ ਕੀ ਦੇਣਾ, ਤੁਸੀਂ ਤਾਂ ਨੈਗੇਟਿਵ ਚੱਲ ਪਏ ਸਾਡੇ ਉਲਟ ਜਿਹੜਾ ਤੁਸੀਂ ਸਿਰਜ ਰਹੇ ਹੋ ਨਾ, ਅਸੀਂ ਸਾਡੇ ਨਾਲ ਇਹ ਚੀਜ਼ਾਂ ਦਾ ਸਾਡੇ ਤੇ ਕੋਈ ਅਸਰ ਨਹੀਂ।
ਕਮੈਂਟ ਕਰੋ, ਕੋਈ ਚੱਕਰ ਨਹੀਂ।
ਸਾਡੇ ਮਨ ਨੂੰ ਸੰਤੁਸ਼ਟੀ ਹੈ, ਸਾਡੇ ਕਰਕੇ ਅੱਜ ਜਵਾਕ ਗਰਾਊਂਡ 'ਚ ਖੇਡਣੇ ਸਾਨੂੰ ਮਾਣ ਆ। ਇੱਕ ਠੋਕੇ ਕਹਿੰਦੇ ਯਾਰ ਖੜੇ ਆ, ਖੜੇ ਆ ਪੰਜਾਬ ਲਈ ਯਾਰ।
ਨਾ ਨਾਲੇ ਜਿਹੜੇ ਲੋਕ ਕਹਿੰਦੇ ਨੇ ਇਹ ਗਰੀਬ ਨੇ, ਆਹ ਗਰੀਬ 4-4 ਹਜ਼ਾਰ ਦਾ ਚਿੱਟਾ ਵੇਚੀ ਜਾਂਦੇ ਨੇ, ਹਜੇ ਗਰੀਬ ਨੇ,
ਹਜੇ ਗਰੀਬ ਨੇ ਯਾਰ।
ਇਹ 100 ਰੁਪਏ ਦਾ 100।
ਗਰੀਬ ਨੇ ਇਹ ਹਜੇ।
ਸਾਡੀ ਆ ਸਾਡੇ ਆ ਗੱਡੀ ਖੜੀ ਆ, ਗੱਡੀ ਆ ਗੱਡੀ ਖੜੀ ਆ ਬਾਬਾ, ਇੱਥੇ ਦੇਖੀ ਆ ਗੱਡੀ ਖੜੀ ਆ, ਗੱਡੀ 'ਚ ਤੇਲ ਪਾਉਣ ਨੂੰ ਤਾਂ ਬਾਬਾ ਅੱਜ 1500 ਰੁਪਏ ਕਿਸ ਤੋਂ ਫੜ ਕੇ ਲਿਆਇਆ।
ਬਹਿ ਜਾ, ਬਹਿ ਜਾ, ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ, ਉਰੇ ਬਹਿ ਜਾ, ਬਹਿ ਜਾ ਬਾਈ।
ਅਸੀਂ ਗਰੀਬ ਆ, ਜੇ ਅਸੀਂ ਮੰਨੀਏ ਅਸੀਂ ਗਰੀਬ ਆ, ਜੇ ਅਸੀਂ ਵੇਚਣਾ ਹੋਵੇ
ਫਿਰ ਅਸੀਂ ਵੀ ਵੇਚਣ ਲੱਗ ਜਾਂਦੇ ਆ ਜਿਹੜੇ, ਮੇਰੀ ਗੱਲ ਸੁਣੋ।
ਨਸ਼ੇ ਲਾ ਕੇ ਤੁਰੇ ਫਿਰਦੇ ਆ।
ਤਾਂ ਸਾਡੇ ਕੋਲ ਹਜ਼ਾਰਾਂ ਮੁੰਡਾ, ਅਸੀਂ ਕੰਧਾਂ ਦੇ ਉੱਤੇ ਟੁਕੜੀਆਂ ਚੜਾ ਦਈਏ ਜੇ ਅਸੀਂ ਵੇਚਣਾ ਹੋਵੇ। ਅਸੀਂ ਗਰੀਬ ਆ, ਇਹ ਕਾਹਦੇ ਗਰੀਬ ਨਹੀਂ ਯਾਰ?
ਜਿਹੜਾ ਆਹ ਇੱਕ ਵਾਰ ਜਦੋਂ 4000 ਰੁਪਇਆ ਬਣ ਜਾਣਾ।
ਭੈਣ ਚੋ ਧੀਆਂ ਦੇ ਪੁੱਤ ਗਾਲੀਆਂ ਲਿਆ ਤੁਸੀਂ ਇਹ 16 ਸਾਲ ਦਾ ਯਾਰ, ਇਹ ਕੀ ਬਣੂ? ਇਹ ਜਦੋਂ ਆਪ ਹੀ 16 ਸਾਲ ਦਾ ਲਾਈ ਜਾਂਦਾ, ਇਹ ਵੇਚੀ ਜਾਂਦਾ, ਰਾਤਾਂ ਨੂੰ ਚੱਲਦਾ ਧੰਦਾ ਸਾਡੇ
ਇਹ ਚਾਰ
ਇਹ ਆਉਣ ਵਾਲੀ ਪੰਜਾਬ ਦੀ ਪੀੜ੍ਹੀ ਖਤਮ ਕਰ ਰਹੇ ਨੇ।
ਜੇ ਤੁਸੀਂ ਨਾ ਬੋਲੇ, ਤੁਹਾਡੇ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਾਹਨਤ ਪਾਇਆ ਕਰਨਗੀਆਂ, ਪੰਜਾਬ ਦੀ ਜਵਾਨੀ ਖਤਮ ਹੋ ਜੂ ਓਏ।
ਇਹ ਲਾਹਨਤ ਤਾਂ ਤਾਂ ਪਾਉਣਗੀਆਂ ਜੇ ਆਉਣਗੀਆਂ ਪੀੜ੍ਹੀਆਂ, ਆਉਣੀ ਨਹੀਂ।
ਮੈਂ ਕਹਿੰਦਾ ਪੀੜ੍ਹੀਆਂ ਆਉਣਗੀਆਂ ਹੀ ਨਹੀਂ।
ਆਉਂਦੇ ਨਹੀਂ ਯਾਰ
ਪਰ ਮੇਰੀ ਹੱਥ ਬੰਨ ਕੇ ਬੇਨਤੀ ਆ, ਸਾਥ ਨਹੀਂ ਦੇਣਾ, ਨਾ ਦਿਓ ਯਾਰ, ਕੋਈ ਗੱਲ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ ਯਾਰ।
ਬਾਈ। ਜਿਹੜੇ ਦਿੰਦੇ ਨੇ ਉਹਨਾਂ ਦਾ ਧੰਨਵਾਦ, ਪ੍ਰਸ਼ਾਸਨ ਵੀ ਤੁਹਾਡਾ ਸਾਥ ਦੇਣ ਲੱਗ ਗਿਆ, ਬਹੁਤ ਬਹੁਤ ਧੰਨਵਾਦ।
ਹਾਂ,
ਪਰ ਇਹ ਬੰਦਿਆਂ ਨੂੰ ਬਈ ਇਹ ਹਟਦੇ ਨਹੀਂ, ਜਿਹਨੂੰ ਤਾਂ ਇੱਕ ਵਾਰੀ ਚਸਕਾ ਪੈ ਜੇ ਬਲੈਕ ਕਰਨ ਦਾ ਜਾਂ ਆਪਣਾ ਪੈਸੇ ਦਾ, ਉਹ ਬੰਦਾ ਕਿੰਨਾ ਮਰਜ਼ੀ ਕਿਤੇ ਮਰਜ਼ੀ ਭੱਜ ਲੇ, ਇਹ ਜੇਲ੍ਹਾਂ 'ਚ ਵਗ ਜਾਂਦੇ ਨੇ। ਅੱਜ ਅਸੀਂ ਬੰਦੇ ਫੜੇ ਪਰਸੋਂ, ਬੰਦੇ ਅੱਜ ਭੈਣ ਚੋਂ ਮੋਟਰ ਆਏ ਦੋ ਫਿਰਦੇ ਜ਼ਮਾਨਤ ਕਰਾਈ। ਇਹ ਕੀ ਹੈ? ਅਗਲਾ ਕਹਿੰਦਾ 2 ਦਿਨ ਜਾਂਦੇ ਆ, ਆਪਣੀ ਪੈਸਾ ਬਣਦਾ, 2 ਦਿਨਾਂ ਬਾਅਦ ਜ਼ਮਾਨਤ ਕਰਾ ਕੇ ਆ ਜਾਂਦਾ।
ਨਹੀਂ, ਅਸੀਂ ਵੀ ਵਿਆਹੇ ਹੋਏ ਆ, ਸਾਡੇ ਵੀ ਜਵਾਕ ਨੇ।
ਕੋਈ ਨਾ 2 ਦਿਨ ਹੋਰ ਲਾ ਆਵਾਂਗੇ, ਜਦੋਂ ਪੈਸਾ ਬਣਦਾ ਆਏ। ਇਹਨਾਂ ਸੋਚ ਆ ਹੈ, ਇਹਨਾਂ ਸੋਚ ਆ ਹੈ।
ਸਾਡੇ 4-4 ਮਹੀਨਿਆਂ ਦੇ, 5 ਮਹੀਨਿਆਂ ਦਾ ਮੇਰਾ ਮੁੰਡਾ ਹੈਗਾ ਤੇ 2, 4, 3 ਸਾਲ ਦੀ ਮੇਰੀ ਕੁੜੀ ਆ, ਉਹ ਮੈਂ ਛੱਡ ਕੇ ਆ ਫਿਰਦਾ। ਓਏ ਸਾਡਾ ਦੁਪਹਿਰਾ ਸਿਖਰ ਦੁਪਹਿਰਾ ਉੱਥੇ ਜੋਗੇ ਬੀਜ ਦੇਣਗੇ ਯਾਰ, ਕੁੱਤੇ ਅਸੀਂ ਭੌਂਕਦੇ ਫਿਰਦੇ ਆ ਯਾਰ।
ਹਜੇ ਸਾਡਾ ਸਾਥ ਕੀ ਦੇਣਾ, ਵਿੱਚ ਕਮੈਂਟਾਂ ਦੇ ਬੋਲ ਦੇਣੇ, ਇਹਦਾ ਐ ਨੇ, ਇਹਦਾ ਐ ਨੇ। ਸਾਨੂੰ ਉਹ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ।
ਯਾਰ ਜਿਹਨੇ ਹਾਂ, ਇਹ ਆਮ ਆਦਮੀ ਹਾਂ
ਉਹ ਮਾਲਕ ਹੈ ਤੇ ਇੱਕ ਆਪਣੇ ਭੈਣ ਭਾਈ ਜਿਹੜੇ ਰਾਤਾਂ ਨੂੰ ਘਰ ਛੱਡੀ ਫਿਰਦੇ ਨੇ, ਇਹਨਾਂ ਦਾ ਧੰਨਵਾਦ।
ਮਾਮਾ ਨੇ ਬਾਈ ਕੱਲ ਸੁਨਾਮ ਵਾਲੇ ਪਿੱਛੇ 100 ਮੁੰਡਾ ਮਾਰਤਾ ਉਹ ਬੰਦੇ ਨੇ ਜਿਹਨੂੰ ਅਸੀਂ ਕੱਲ ਫੜਿਆ। ਤੇ ਮੈਨੂੰ ਮਾਮਾ ਦੇ ਫੋਨ ਆਏ,
ਦੇਖ ਲਓ,
ਸਾਨੂੰ ਬਾਅਦ ਚੋਂ ਵੀ ਫੋਨ ਆਏ ਨੇ।
ਕਹਿੰਦੀਆਂ ਪੁੱਤ, ਕਹਿੰਦੀ ਸਾਡੇ ਲਈ ਤੁਹਾਡੀ ਜਾਨ ਵੀ ਆਇਆ, ਤੁਹਾਡੇ ਜਵਾਕ ਜਾਂਦੇ ਜੋ ਇੰਨੀਆਂ ਸੀਸਾਂ ਦਿੱਤੀਆਂ ਯਾਰ।
ਬਹੁਤ ਵਧੀਆ ਕਰਿਆ। ਚੱਲ ਚੱਲ ਲਿਆ ਉਰੇ ਲਿਆ,
ਮੈਂ ਕਹਿੰਦਾ ਸਾਨੂੰ ਮਾਣ ਆ ਯਾਰ, ਇੱਕ ਟੋਕੇ ਖੜੇ ਆ ਪੰਜਾਬ ਲਈ ਯਾਰ, ਜਿੰਨਾ ਚਿਰ ਖੜਾਂਗੇ ਯਾਰ।
ਚੁੱਪ ਕਰ ਜੋ ਸਾਰੇ, ਕੋਈ ਨਾ ਬੋਲੇ, ਕੋਈ ਨਾ ਬੋਲੇ, ਚੁੱਪ ਕਰ ਜੋ, ਚੁੱਪ ਕਰ ਜੋ।
ਸਰਪੰਚ ਨੂੰ ਫੋਨ
ਇਧਰ ਨੂੰ ਕਰ, ਇਧਰ ਨੂੰ ਕਰ, ਇਧਰ ਕਰ। ਪਹਿਲਾਂ ਜੇ ਤਾਂ ਤੈਨੂੰ ਮੈਂ ਛੱਡ ਦੂੰ, ਤੂੰ ਸਹੀ ਲੱਗੀ ਜਾਂਦਾ ਮੈਨੂੰ ਸਹੀ। ਪਹਿਲੀ ਗੱਲ ਤਾਂ ਯਾਰ ਇਹ ਹੈ, ਪਹਿਲੀ ਗੱਲ ਪਿੰਡ ਲੌਂਗੋਵਾਲ ਤੜਕੇ ਅਸੀਂ ਤਿੰਨ ਬੰਦੇ ਟ੍ਰਿਪ ਨਾਲ ਬੈਠੇ ਆ, ਦੋ ਨੂੰ ਤਾਂ ਪਤਾ ਲੱਗ ਗਿਆ, ਤੀਜਾ ਬੰਦਾ ਬੋਲਦਾ ਕਿੰਨਾ ਬਾਈ ਜੋਖੀ ਜਾਂਦਾ।
ਆਮ ਚਿੱਟੇ ਦਾ ਮੰਗਾਇਆ ਸੀਗਾ। ਹਾਂ ਹਾਂ ਹਾਂ, ਜੋਕੀ ਜਾਣਾ ਕਹਿੰਦਾ
ਜਿਹੜਾ ਬੰਦਾ ਜੋਖੀ ਜਾਂਦਾ ਉਹਦੇ ਕੋਲ ਕਿੰਨਾ ਸਮਾਨ ਹੋਊ? ਪਹਿਲੀ ਗੱਲ ਲੌਂਗੋਵਾਲ ਅਸੀਂ ਕੱਲ ਆਇਆ, ਕੋਈ ਨਹੀਂ ਹਟਿਆ। ਪ੍ਰਸ਼ਾਸਨ ਦਾ ਧੰਨਵਾਦ, ਅੱਜ ਰੇਡ ਮਾਰੀ ਆ ਪ੍ਰਸ਼ਾਸਨ ਨੇ, ਕਮਾਂਡੋ ਵੀ ਬਹੁਤ ਬਹੁਤ ਧੰਨਵਾਦ, ਸਾਡਾ ਸਾਥ ਦਿੱਤਾ।
ਰੇਜ ਮਾਰੀ ਅੱਜ ਕਮਾਂਡੋ ਵੀ ਆਈ ਆ।
ਜਿਹੇ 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 ਨੇ ਇਹੋ ਜਿਹੇ ਡਰਦੇ ਨਹੀਂ ਹੁੰਦੇ।
ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਆ ਮੋਟਰਸਾਈਕਲ ਤੇ ਕਰਿਓ
ਬਾਈ ਬਣ ਕੇ ਯਾਰ, ਬਾਈ ਬਣ ਕੇ ਪੈਰੀ ਹੱਥ ਲਾ।
ਤੇ ਆ ਲੋ, ਆ ਲੋ
ਨਾ ਇੱਕ ਮਿੰਟ, ਇੱਕ ਮਿੰਟ, ਕਿੰਨਾ ਸਮਾਨ ਕਿੰਨਾ ਤੇਰੇ ਘਰੇ? ਕਿੰਨਾ
ਗ੍ਰਾਮ ਚਿੱਟਾ, ਗ੍ਰਾਮ ਚਿੱਟਾ ਇਹ
ਦੀ ਸੌ ਬਾਈ, ਮੁੰਡੇ ਦੀ ਸੌ ਮੇਰੇ ਲਈ।
ਗ੍ਰਾਮ ਚਿੱਟਾ।
ਗ੍ਰਾਮ ਚਿੱਟਾ ਇਹ।
ਹਜੇ ਇਹ ਸਾਨੂੰ ਫੋਨ ਤੇ ਪਤਾ ਕੀ ਬੋਲਦਾ, ਕਹਿੰਦਾ ਬਾਈ ਅਸੀਂ ਨਾ ਜੋਖੀ ਜਾਂਦੇ ਆ ਸਮਾਨ, ਜੋਖੀ ਜਾਂਦੇ ਆ।
ਚੁੱਪ ਕਰ ਜਾ ਯਾਰ।
ਜਿਹੜਾ ਬੰਦਾ ਸਮਾਨ ਕਰੇ, ਜਿਹੜਾ ਬੰਦਾ ਘਰੇ ਆਇਆ ਕਹਿੰਦਾ ਮੈਂ ਸਮਾਨ ਜੋਖੀ ਜਾਂਦਾ, ਉਹਦੇ ਕੋਲ ਕਿੰਨਾ ਸਮਾਨ ਉਸ ਦੇ।
ਹਾਂ, ਇਹ ਬੰਦੇ ਨੇ ਫੋਨ ਤੇ ਕਿਹਾ। ਮੈਂ ਕਹਿੰਦਾ ਸਰਕਾਰ ਨੂੰ ਲਾਹਨਤ ਹੈ। ਅੱਜ ਮੈਂ ਸੋਚਦਾ ਯਾਰ ਪ੍ਰਸ਼ਾਸਨ ਨੇ ਇੱਕ ਕਾਰਵਾਈ ਕੀਤੀ ਆ, ਤੇ ਪ੍ਰਸ਼ਾਸਨ ਨੇ ਅੱਜ ਕਾਰਵਾਈ ਕੀਤੀ ਆ, ਮੰਨਦੇ
ਇਹਦੇ ਫੋਨ ਤੇ ਫੋਨ ਆਈ ਜਾਂਦਾ, ਚੱਕੀ।
ਬਹੁਤ ਬਹੁਤ ਧੰਨਵਾਦ।
ਆ, ਧੰਨਵਾਦ ਆ।
ਹਾਂ,
ਇੱਥੇ ਸਾਰੀ ਸਫਾਈ ਕਰੀ ਆ ਕਮਾਂਡੋ ਨੇ, ਕਮਾਂਡੋ ਆਈ ਆ ਹਨਾ, ਉਹਨਾਂ ਦਾ ਧੰਨਵਾਦ ਆ।
ਬਹੁਤ ਸੋਹਣੀ ਗੱਲ ਆ ਉਹ।
ਪਰ ਸਰਕਾਰ ਕਦੋਂ ਜਾਗੂਗੀ?
ਡੀਐਸਪੀ ਸਾਹਿਬ ਵੀ ਆਏ ਸੀ।
ਡੀਐਸਪੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਅੱਜ।
ਆਏ ਹਾਂ, ਪਰ ਇਹ ਸਾਡੀ ਵੀਡੀਓ ਤੋਂ ਬਾਅਦ ਹੀ ਕਿਉਂ ਜਾਗੇ? ਪਹਿਲਾਂ ਕਿਉਂ ਨਹੀਂ ਰੇਡਾਂ ਹੋਈਆਂ? ਕਿਉਂਕਿ ਪਹਿਲਾਂ ਜਵਾਕਾਂ ਨੇ ਬਹੁਤ ਚੁੱਪ ਕਰੇ।
ਹੱਥ ਲਾਣਾ ਹੁਣ ਤਾਂ।
ਅੱਜ ਸਾਡੀ ਵੀਡੀਓ ਭਾਈ ਦਾ ਮਕਸਦ ਵੀ ਪੂਰਾ ਹੋਇਆ। ਲੋਕ ਕਹਿੰਦੇ ਨੇ ਵੀਡੀਓ ਭਾਈ ਕਰ ਦੇਣਗੇ। ਅੱਜ ਜਵਾਕਾਂ ਨੂੰ ਪੁੱਛੋ ਲੌਂਗੋਵਾਲ ਨੂੰ ਜਾ ਕੇ ਵੀ ਤੁਹਾਡੇ ਜਵਾਕ ਕਿਵੇਂ ਅੱਜ ਮੌਜ ਨਾਲ ਖੇਡ ਕੇ ਆਏ ਸਕੂਲ ਚ, ਉਹਨਾਂ ਦੇ ਜਵਾਕਾਂ ਨੂੰ, ਉਹਦੇ ਮਾਂ-ਬਾਪ ਨੂੰ ਪੁੱਛੋ।
ਅਸੀਂ ਆਦੇ ਗਰਾਊਂਡ ਤੇ ਗਏ, ਸਾਡਾ ਮਨ ਖੁਸ਼ ਹੋ ਗਿਆ।
ਤਿੰਨ ਮੁੰਡੇ ਚਿੱਟੇ ਨਾਲ ਮਰੇ ਤੇ ਉਹਨਾਂ ਦਾ ਜ਼ਿੰਮੇਵਾਰ ਹਾਲੇ ਤੱਕ ਦੱਸੋ ਕੌਣ ਬਣਾਇਆ? ਇਹ ਤੇ ਕੋਈ ਪਰਚਾ ਨਹੀਂ ਹੋਇਆ। ਭਰਾਵੋ, ਇਹ ਤੁਹਾਡੇ ਜਵਾਕਾਂ ਨੂੰ ਮਾਰਨੀ ਸ਼ਾਸਨ ਨੇ, ਪਰ ਜਿੰਨਾ ਚਿਰ ਜਾਨ ਚ ਜਾਨ ਆ, ਸਾਹ ਚ ਸਾਹ ਨੇ, ਇਹ ਲੜਾਈ ਲੜਦੀ ਰਹਾਂਗੇ।
ਇਹ ਬੰਦੇ ਸਾਡੇ ਦੇ ਅੱਜ ਟ੍ਰਿਪ ਲਵਾਉਂਦੇ ਸੀ ਆਰੇ ਕੋਲੇ।
ਹਾਂ ਹਾਂ
ਅਸੀਂ ਸਿਗਨੇਚਰ ਮੰਗਾਏ ਦੋ ਡੱਬੇ, ਪਹਿਲਾਂ ਕਹਿੰਦਾ ਮੈਂ 1700 ਨੂੰ ਦਊਂਗਾ, 1800 ਨੂੰ।
ਹਾਂ।
ਮੈਂ ਭਾਈ 2000 ਨੂੰ ਦੇ ਨੂੰ ਲੈ ਕੇ ਆ। ਉਹਨੂੰ ਸਾਡਾ ਮੂੰਹ ਦਿਖ ਗਿਆ ਸੀ ਰਾਤੇ ਮੈਂ ਇਕੱਠੇ ਬੈਠੇ ਸੀ ਗੱਡੀ 'ਚ, ਅਸੀਂ ਮੂੰਹ ਲੁਕਾਉਣ ਲੱਗੇ, ਉਹਨੂੰ ਪਤਾ ਲੱਗ ਗਿਆ, ਉਹਦੀ ਭਜਾ ਕੇ ਲੈ ਗਿਆ। ਇਹ ਬੰਦਾ ਬੋਲਦਾ, ਮੈਂ ਕਿੱਥੇ ਆ ਗਿਆ? ਕਹਿੰਦਾ ਬਈ ਮੈਂ ਬੱਸ ਸਮਾਨ ਜੋਖੀ ਜਾਂਦਾ। ਮੈਂ ਕਿਹਾ ਚੱਲ ਠੀਕ ਹੈ, ਲਿਆ ਛੇਤੀ। ਬੰਦਾ ਕਹਿੰਦਾ 5 ਮਿੰਟ ਹੀ ਖੜ ਜਾ। ਮੈਂ ਠੀਕ ਹੈ। ਅਸੀਂ ਖੜੇ ਰਹੇ, ਖੜੇ ਰਹੇ। ਹੁਣ ਇਹ ਬੰਦੇ ਨੂੰ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਸਾਡਾ ਆਹ ਕੰਮ ਵੀ ਕਰਤਾ ਤੇ ਇਹ ਬੰਦਾ ਨੂੰ ਐ ਪੁੱਛੋ ਤੁਹਾਡੇ ਘਰੇ ਕਿੰਨਾ ਸਮਾਨ ਪਿਆ, ਸਾਰਾ ਬਰਾਮਦ ਕੀਤਾ ਜਾਵੇ।
ਉਹ ਲਦੇ ਡਰਾਮਾ ਬੰਦ ਕਰ ਲਾ ਓਏ।
ਸਾਡੀ ਆਹੀ ਅਪੀਲ ਹੈ ਕਿ ਬੰਦੇ ਤੋਂ ਸਮਾਨ ਆਏ ਪੁੱਛਿਆ ਜਾਵੇ, ਇਹ ਲਿਆਉਂਦੇ ਕਿੱਥੋਂ ਨੇ, ਇਹਨਾਂ ਨੂੰ ਕੀ ਮਿਲਦਾ, ਇਹਨਾਂ ਨੂੰ ਐ ਪੁੱਛਣਾ ਕਿ ਆਪਣਾ ਇਹਨਾਂ ਨੂੰ ਤਨਖਾਹ
ਬਾਕੀ ਪ੍ਰਸ਼ਾਸਨ ਨੂੰ ਐ ਕਹਿੰਦੇ ਆ, ਬੰਦੇ ਤੁਹਾਨੂੰ ਲੱਭ ਕੇ ਅਸੀਂ ਦੇਵਾਂਗੇ।
ਸਜ਼ਾ ਦੇਣੀ ਤੁਹਾਡੀ ਜਰਮੀ ਆ।
ਮਿਲਦੀ ਆ ਜਾਂ ਇਹਨਾਂ ਨੂੰ ਕਮਿਸ਼ਨ ਮਿਲਦਾ ਜਾਂ ਕਿਹਦਾ ਸਮਾਨ ਵੇਚਦੇ ਆ। ਸਾਨੂੰ ਮੇਨ ਬੰਦਾ ਨਾਂ ਦੱਸਿਆ ਜਾਵੇ।
ਤੇਰੀ ਉਮਰ ਕਿੰਨੀ ਕੁ ਹੈ?
ਅਸੀਂ ਬਹੁਤ ਟਾਈਮ ਬਾਈ 100 ਲੱਗੇ।